ਮਿੱਤਰੋ, ਪਹੁੰਚ ਗਏ ਆਪਾਂ ਅੱਜ 20 ਵਾਲੀ ਮੰਡੀ ਤੇ, ਜਿਹੜੀ ਹਾਲਾਂਕਿ 20 ਤਰੀਕ ਨੂੰ ਲੱਗਦੀ ਆ, ਮੌੜ ਮੰਡੀ ਪੈ ਜਾਂਦੀ, ਜ਼ਿਲ੍ਹਾ ਬਠਿੰਡਾ ਦੇ ਵਿੱਚ ਰਹਿ ਜਾਂਦੀ ਆ। ਤੇ ਮੱਝ ਦੇ ਦਰਸ਼ਨ ਕਰੋ ਮਿੱਤਰੋ, ਹਰਿਆਣੇ ਦੇ ਵਿੱਚੋਂ ਆਈ ਆ ਤੇ ਬਾਈ ਨੇ ਵੀ ਕਸਰ ਨਹੀਂ ਛੱਡੀ ਕੋਈ। ਇਹਨੂੰ ਦਵਾ ਬਾਈ ਲੰਮਾ ਗੇੜਾ। ਤੇ ਬਾਕੀ ਹਨਾ ਥਣ ਥੁਣ ਹਵਾਨਾ ਪੂਰਾ ਜੋਸ਼ ਨਾਲ ਬੋਰੇ ਵਾਲਾ ਹਵਾਨਾ ਜਿਵੇਂ ਆਪਾਂ ਕਹਿ ਦਈਏ।
ਅਸੋ ਨਾ।
ਤੇ ਰਾਤ ਹੀ ਸੂਈ ਆ ਕਰਮ ਵਾਲੀ। ਤੇ ਬਾਈ ਨੂੰ ਸਾਰੀ ਗੱਲਬਾਤ ਪ੍ਰੋਪਰ ਡਿਟੇਲ ਦੇ ਵਿੱਚ ਪੁੱਛਾਂਗੇ, ਕੀ ਭਾਰਨ ਦਾ, ਕਿੰਨਾ ਦੁੱਧ ਆ ਤੇ ਕੀ ਗੱਲਬਾਤ ਹਨਾ। ਹਰਿਆਣੇ ਦੇ ਵਿੱਚੋਂ ਲੈ ਕੇ ਪਹੁੰਚੇ ਹੋਇਆ ਬਾਈ, ਟੌਪ ਕੁਆਲਿਟੀ ਵਾਲੀ ਝੋਟੀ ਹੈਗੀ ਤੇ ਚੈੱਕ ਕਰ ਲਓ ਤੁਰਦੀ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ, ਪੂਰੀ ਡਿਟੇਲ ਲੈ ਕੇ ਦਿੰਨੇ ਆ। ਵੱਡੀ ਮੰਡੀ ਆ, ਥੋੜਾ ਗਰਮੀ ਕਰਕੇ ਘੱਟ ਭਰਦੀ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਰਾਮ ਰਾਮ ਬਾਈ।
ਤੇ ਨਾਮ ਦੱਸੋ ਬਾਈ।
ਮੇਰਾ ਨਾਮ ਕਾਕਾ ਰਾਮ।
ਠੀਕ ਆ ਕਾਕੇ, ਪਿੰਡ ਕਿਹੜਾ ਰਹਿੰਦਾ ਆਪਣਾ?
ਪਿੰਡ ਰੂਪਾਂ ਵਾਲੀ, ਜ਼ਿਲ੍ਹਾ ਫਤਿਹਾਬਾਦ।
ਰੂਪਾਂ ਵਾਲੀ, ਜ਼ਿਲ੍ਹਾ ਫਤਿਹਾਬਾਦ।
ਜੀ।
ਫਤਿਹਾਬਾਦ ਤੋਂ ਕਿੰਨੀ ਕੁ ਦੂਰ ਆ?
ਫਤਿਹਾਬਾਦ ਆਪਣੇ ਤੋਂ 40 ਕਿਲੋਮੀਟਰ ਅੱਗੇ ਰਹਿ ਜਾਂਦਾ ਜੀ।
ਅੱਗੇ ਸਾਈਡ ਜੀ ਤੇ ਰਹਿ ਗਿਆ।
ਜਾਖਲ ਤੋਂ 18 ਕਿਲੋਮੀਟਰ ਮੇਰਾ ਪਿੰਡ ਹੈ। ਹਾਂਜੀ।
ਠੀਕ ਆ। ਤੇ ਕਾਕਾ ਦੱਸੇ?
ਹਾਂਜੀ, ਕਾਕਾ ਜੀ।
ਕਾਕੇ, ਜੇ ਆਪਾਂ ਗੱਲ ਕਰ ਲਈਏ ਬਈ ਝੋਟੀ ਦੀ, ਮੰਨ ਲਾ ਕਿੰਨਵੇਂ ਸੂਏ ਆ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਵਪਾਰ ਕਰਦੇ ਹੋ ਕਿ ਵੈਸੇ?
ਵਪਾਰ ਕਰਦੇ ਹਾਂ ਜੀ।
ਉਰੇ ਆ ਜਾ। ਠੀਕ ਆ, ਵਪਾਰ ਕਰ ਦਿਓ।
ਹਾਂਜੀ।
ਤੇ ਬਈ ਸੂਈ ਕਦੋਂ ਕਾਕੇ?
ਸੂਈ ਹੈ ਕੱਲ ਰਾਤ ਦੀ ਹੈ ਜੀ।
ਕੱਲ ਰਾਤ ਆ।
ਹਾਂਜੀ।
ਤੇ ਕਿਵੇਂ ਤੀਜੇ ਸੂਏ ਸੂਈ ਆ?
ਤੀਜਾ ਸੂਆ ਜੀ।
ਤੀਜਾ। ਤੇ ਦੂਜੇ ਬਾਈ ਕੀ ਰਿਕਾਰਡ ਰਿਕੂਡ ਸੀਗਾ?
ਹਾਂਜੀ। ਦੂਜੇ 20 ਕਿਲੋ ਦੁੱਧ ਕੱਢਿਆ ਜੀ, 20 ਕਿਲੋ 700 ਗ੍ਰਾਮ।
20 ਕਿਲੋ, 20 ਕਿਲੋ 700 ਗ੍ਰਾਮ।
700 ਗ੍ਰਾਮ।
ਤੁਹਾਡੇ ਤਾਂ ਚਵਾਈ ਹੋ ਜਾਂਦੀ ਚੈਨਲ ਤੇ ਹਨਾ।
ਚੁਆਈ ਜੀ, ਕੰਡੇ ਦਾ ਤੋਲ।
ਕੰਡੇ ਤੋਲਾ।
ਹਾਂਜੀ।
ਤੇ ਹੁਣ ਕਾਕੇ ਕੀ ਉਮੀਦ ਲਾ ਕੇ ਚੱਲਦਾ ਵੀ ਇਸ ਵਾਰ ਮੰਨ ਲਾ ਕਿੰਨਾ ਦੁੱਧ ਦੇਊਗੀ?
22 ਟੱਪਣਾ ਜੀ ਇਹਨੇ।
22 ਪਲੱਸ ਕਰਨੀ ਕਰਨਾ।
ਕਰਨਾ ਹੀ ਕਰਨਾ ਜੀ।
ਜੈਡ ਬਲੈਕ ਹੈ ਨਾ?
ਜੈਡ ਬਲੈਕ ਜੀ, ਜੈਡ ਬਲੈਕ।
ਜੈਡ ਬਲੈਕ ਹੈ ਮਿੱਤਰੋ, ਕਰੈਕਟਰ ਕਰੂਟਰ ਸਹੀ ਹੈ ਜਿਵੇਂ ਬਿਲਕੁਲ। ਥਣਾ ਇਸ ਧਾਰ ਧੂਰ ਕਿਵੇਂ ਕਾਕੇ?
ਜਮਾਂ ਪੋਲੀ।
ਮਗਰ ਬੱਚਾ ਕੱਟਾ ਮਗਰ ਮਿੱਤਰੋ ਕੱਟਾ।
ਕੱਟਾ ਜੀ। ਹਾਂਜੀ।
ਤੇ ਹਰਿਆਣੇ ਦੇ ਵਿੱਚੋਂ ਬਾਈ ਲੈ ਕੇ ਪਹੁੰਚੇ ਹੋਏ ਸੀ 20 ਵਾਲੀ ਮੰਡੀ ਦੇ ਉੱਪਰ। ਤੇ ਬਾਕੀ ਥਣਾ ਸਪੇਸ ਪੂਸ ਦੀ ਆਪਾਂ ਗੱਲ ਕਰ ਲਈ ਤਾਂ ਬਹੁਤ ਹੀ ਚੰਗਾ ਬੋਰੀ ਵਾਲਾ ਆਰਡਰ ਲੱਗਿਆ ਹੋਇਆ। ਤੇ ਇਹੋ ਜਿਹੇ ਪਸ਼ੂ ਜਿਹੜੇ ਦੁੱਧ ਕੱਢਦੇ ਆ।
ਬਿਲਕੁਲ ਜੀ।
ਤੇ ਬਾਕੀ ਬਰੀਕੀਆਂ ਮੱਝ ਦੇ ਵਿੱਚ ਜਮਾਂ ਜੈਡ ਬਲੈਕ ਆ ਜੇ ਆਪਾਂ ਗੱਲ ਕਰ ਲਈਏ। ਤੇ ਧਾਰ ਧੂਰ ਪੋਲੀ ਆ। ਤੇ ਬਾਕੀ ਬਾਈ ਕਹਿੰਦਾ 22 ਕਿਲੋ ਦੀ ਉਮੀਦ ਲਾ ਕੇ ਚੱਲਦੇ ਆ।
ਜਮਾਂ ਪੋਲੀ।
ਪਿਛਲੀ ਵਾਰ ਦਿੱਤਾ ਸੀ, ਪਿਛਲੀ ਵਾਰ ਦਿੱਤਾ ਸੀ ਬਾਈ 20 700 ਗ੍ਰਾਮ।
22 ਪਲੱਸ ਕਰਨਾ ਜੀ। ਇੱਕ ਆਪਣੇ 20 700। ਹਾਂਜੀ।
ਤੇ ਐਤਕੀ 22 ਪਲੱਸ ਕਰਨੀ ਹੀ ਕਰਨਾ। ਤੇ ਬਾਕੀ ਝੋਟੀ ਚੰਗੀ ਆ, ਦੱਸਦੀ ਆ ਮਿੱਤਰੋ, ਹਜੇ ਸੂਈ ਆ, ਥੋੜਾ ਸੂਏ ਦੇ ਆ ਕੇ ਵਿੱਚ ਜਿਵੇਂ ਪਸ਼ੂ ਬੁੱਝ ਜਾਂਦਾ ਬਾਈ ਹਨਾ।
ਹਾਂਜੀ।
ਤੇ ਕਾਕੇ ਰੇਟ ਦੀ ਗੱਲ ਐ ਨਹੀਂ ਸੁਣੀ,
3.25 ਲੱਖ ਰੁਪਏ।
3.25 ਲੱਖ।
ਹਾਂਜੀ।
ਮਾਨ ਤਾਨ ਕਿੰਨਾ ਕਰ ਦੇਗਾ?
25,000।
25,000 ਪੂਰੇ ਤਿੰਨ ਦੇ ਦੇਂਗੇ।
3 ਲੱਖ ਦੀ ਦੇ ਦਾਂਗੇ।
ਤੇ ਇੱਕ ਵਾਰੀ ਨੰਬਰ ਬੋਲ ਕਾਕੇ।
8896626000।
ਇੱਕ ਵਾਰੀ ਹੋਰ ਬੋਲ ਦੇ।
8896626000।
ਤੇ ਏਰੀਆ ਆਪਣਾ ਰਹਿੰਦਾ ਫਤਿਹਾਬਾਦ, ਪਿੰਡ ਪੈ ਜਾਂਦਾ ਰੂਪਾ ਵਾਲੇ, ਜਾਖਲ ਤੋਂ ਮਿੱਤਰੋ 18 ਕਿਲੋਮੀਟਰ ਰਹਿ ਗਿਆ ਨੇੜੇ।
ਫਤਿਹਾਬਾਦ, ਰੂਪਾਂ ਵਾਲੀ, ਜਾਖਲ ਤੋਂ 18 ਕਿਲੋਮੀਟਰ।
ਤੇ ਜੈਡ ਬਲੈਕ ਆ। ਜੇ ਹੋਰ ਕਿਆ ਮੰਨ ਲਾ ਕਈ ਵਾਰ ਬਈ ਅਗਲਾ ਕਹਿੰਦਾ ਯਾਰ ਅਸੀਂ ਉੱਥੇ ਜਾ ਕੇ ਲਿਆਉਣੀਆਂ, ਦੋ ਤਿੰਨ ਝੋਟੀਆਂ ਮਿਲ ਜਾਣੀਆਂ?
ਮਿਲ ਜਾਣਗੇ ਜੀ, ਆਪਣੇ ਲਈ 20 22 ਪਸ਼ੂ ਐਟੋ ਟਾਈਮ ਮਿਲਣਗੇ ਜੀ।
ਖੜੇ ਹੁੰਦੇ ਆ।
ਹਾਂਜੀ।
ਜੇ ਕਈ ਵਾਰ ਗੱਡੀ ਲੋੜ ਆ ਤਾਂ ਗੱਡੀ ਭਰ ਦੇਂਗੇ?
ਭਰ ਦਾਂਗੇ ਜੀ ਕੋਈ।
ਲੈ ਮਿੱਤਰੋ, ਬਾਈ ਕਹਿੰਦਾ 20 ਪਸ਼ੂ ਐਟੋ ਟਾਈਮ ਖੜੇ ਹੁੰਦੇ ਆ, ਕਈ ਵਾਰ ਕਿਸੇ ਨੇ ਗੱਡੀ ਭਰਾਉਣੀ ਆ ਜਾਂ ਕੋਈ ਤਸੱਲੀ ਕਰਕੇ ਘਰੇ ਜਾ ਕੇ ਲੈ ਕੇ ਆਉਣਾ, ਹਨਾ?
ਬਿਲਕੁਲ।
ਜੇ ਕਈ ਵਾਰ ਕਾਕੇ ਕਹਦੇ ਵੀ ਸਾਨੂੰ ਯਾਰ ਤੁਰ ਫਿਰ ਕੇ ਦਵਾ ਦੇ, ਦਵਾ ਦੋਗੇ?
ਦਵਾ ਦਾਂਗੇ ਜੀ।
ਕੋਈ ਚੱਕਰ ਨਹੀਂ?
ਕੋਈ ਚੱਕਰ ਨਹੀਂ।
ਰਹਿਣ ਖਾਣ ਦਾ?
ਫੁੱਲ ਸੁਵਿਧਾ।
ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ ਮਿੱਤਰੋ, ਖਾਣ ਪੀਣ ਦਾ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਮਰਜ਼ੀ ਆਇਓ ਤੁਸੀਂ ਇੱਕ ਵਾਰੀ, ਪਰ ਕਾਕੇ ਨੂੰ ਫੋਨ ਜ਼ਰੂਰ ਕਰਕੇ ਜਾਇਓ।
ਬਿਲਕੁਲ।
ਜਾਖਲ ਦੇ ਨੇੜੇ ਰਹਿ ਜਾਂਦਾ ਹਨਾ?
ਜਾਖਲ ਤੋਂ 18 ਕਿਲੋਮੀਟਰ।
18 ਕਿਲੋਮੀਟਰ ਦੂਰੀ ਤੇ ਆ। ਤੇ ਬਾਕੀ ਮੱਝ ਤੁਹਾਡੇ ਸਾਹਮਣੇ ਖੜੀ ਆ, ਤੀਜੇ ਸੂਏ ਆ, ਤਾਜ਼ੀ ਸੂਈ ਆ ਬਿਲਕੁਲ, ਤੇ ਪੂਰੇ 3 ਲੱਖ ਦੀ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਕਾਕੇ ਨਾਲ ਸੰਪਰਕ ਕਰ ਲਿਓ। ਤੇ ਆ ਵੀ ਆਪਣੀਆਂ?
ਆ ਵੀ ਆਪਣੀ।
ਇੱਕ ਵਾਰ ਤੋਰਨ ਵੀ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਮਿੱਤਰੋ। ਦੋ ਨਗ ਨੇ, ਇੱਕ ਹੋਰ ਦਿਖਾਉਣੇ ਤੁਹਾਨੂੰ, ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਹਰਿਆਣੇ ਦੇ ਵਿੱਚੋਂ ਲੈ ਕੇ ਪਹੁੰਚੇ ਹੋਏ ਸੀ ਬਾਈ, ਕਿਉਂਕਿ ਉੱਧਰ ਜਿਹੜੀਆਂ ਮੰਡੀਆਂ ਨਹੀਂ ਲੱਗਦੀਆਂ, ਬੰਦ ਹੋ ਗਈਆਂ ਹਰਿਆਣੇ ਦੇ ਵਿੱਚ ਬਹੁਤ ਟਾਈਮ ਦੀਆਂ।
ਬੰਦ ਹੋ ਗਿਆ ਮੰਡੀਆਂ ਬਾਈ, ਬਹੁਤ
ਤੇ ਬਾਕੀ ਪੰਜਾਬ ਦੇ ਵਿੱਚ ਬਾਈ ਆ ਜਾਂਦੇ, ਇੱਥੇ ਨੇੜੇ ਜੇ ਲੱਗਦੇ ਇਹਨਾਂ ਨੂੰ। ਤੇ ਬਾਕੀ ਇਹ ਵੀ ਤਾਜ਼ੀ ਸੂਈ ਹੋਈ ਆ, ਤੇ ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ। ਤੇ ਥਣ ਥੋੜੇ ਜਿਹੇ ਮੋਟੇ ਆ, ਭਲਾਈਆਂ ਪਈਆਂ ਹਨਾ ਕਾਕੇ, ਭਲ ਜ਼ਰੂਰ ਆ ਰਹੀ ਹਨਾ?
4 ਦਿਨਾਂ ਦੀ ਸੂਈ ਨੀਚੇ 13 ਕਿਲੋ ਦੁੱਧ ਹੈ।
ਥਣ ਮੋਟੇ ਭਲ ਕਰਕੇ ਆ।
ਹਾਂਜੀ।
ਭਲ ਜ਼ਰੂਰ ਆਈ ਪਈ ਆ। 4 ਦਿਨਾਂ ਦੀ ਸੂਈ ਆ, ਬਾਈ ਕਹਿੰਦਾ 13 ਕਿਲੋ ਦੁੱਧ ਜਿਹੜਾ ਪ੍ਰੋਪਰ ਤਿਆਰ ਆ। ਤੇ ਬਾਕੀ ਦੱਸਦੀ ਵੀ ਆ। ਤੇ ਹਜੇ ਇਹ ਕਾਕੇ ਕਿੰਨੀ ਕੁ ਉਮੀਦ ਲਾ ਕੇ ਚੱਲੋ ਬਈ ਦੁੱਧ ਦੀ ਇਹ ਤੋਂ?
15 ਕਿਲੋ ਦੇਣਾ ਜੀ।
15 ਕਿਲੋ ਕੱਢੂ?
ਹਾਂਜੀ।
ਕੱਢੂ।
ਚੌਗੀ ਹੈ ਮੂੰਹ, ਦੰਦ ਪੱਟ ਲਓ।
ਚਾਰ ਦੰਦ ਮੰਨ ਲਓ ਕੱਟੀ ਹੈਗੀ।
ਹਾਂਜੀ।
ਕਿਵੇਂ ਸੂਈ ਆ?
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਤੇ ਕੀ ਭਾਅ ਕਰਤਾ ਇਹਦਾ?
ਇਹ 1,80,000 ਰੁਪਏ।
ਇਹਦਾ 1,80,000 ਮਿੱਤਰੋ, ਮਾਨਤਾਨ ਹੋ ਜੂ ਹਨਾ?
80,000। ਮਾਨਤਾਨ ਹੋ ਜੂ ਮੌਕੇ ਤੇ।
ਰੇਟ ਹੈ ਬਾਈ ਤੇਜ਼ ਨੇ ਕਾਕੇ ਪੂਰੇ ਹਨਾ?
ਭਾਈ ਸਾਡੇ ਤੇਜ਼ ਆ ਹਰਿਆਣਾ, ਤੇਜ਼ ਆ ਫਿਲਹਾਲ, ਲੱਖ ਲੱਖ ਦੀਆਂ ਤੋਕੜਾਂ ਲਈਆਂ ਹੋਈਆਂ ਨੇ।
ਹਜੇ ਮੰਨ ਲਾ ਸੂਆ ਸਾਹ ਪੈ ਗਿਆ ਕਿਤੇ ਫੇਰ ਮੰਦੇ ਹੋਣਗੇ ਹਨਾ?
ਹਾਂ, ਮੰਦਾ ਨਹੀਂ ਹੁੰਦਾ ਹਰਿਆਣਾ।
ਮੰਦਾ ਹੁੰਦਾ ਨਹੀਂ, ਤੇਜ਼ ਹੀ ਰਹਿੰਦਾ।
ਦੁੱਧ ਦੀ ਕੁਆਲਿਟੀ ਬਹੁਤ ਹੈ। 15 ਕਿਲੋ ਨੇ ਦੂਜੇ ਦੇਣਾ, ਤੀਜੇ ਦੇ 20 ਦੇ ਲਵੇ ਲੱਗਣਾ ਇਹਨੇ।
ਬਿਲਕੁਲ। ਬਾਕੀ ਮਿੱਤਰੋ ਕਾਕੇ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਰੂਪਾਂ ਵਾਲੀ, ਜ਼ਿਲ੍ਹਾ ਫਤਿਹਾਬਾਦ।
ਰੂਪਾਂ ਵਾਲੀ, ਜ਼ਿਲ੍ਹਾ ਫਤਿਹਾਬਾਦ, ਜਾਖਲ ਤੋਂ 18 ਕਿਲੋਮੀਟਰ ਪਿੰਡ ਹੈ।
ਇੱਕ ਵਾਰੀ ਨੰਬਰ ਹੋਰ ਬੋਲ ਦਿਓ ਬਾਈ।
88986 26000।
ਸੰਪਰਕ ਕਰਕੇ ਮਿੱਤਰੋ ਜਰੂਰ ਆਇਓ। ਤੇ ਮਿੱਤਰੋ ਨਾ ਬਾਈ ਕੋਲੇ ਨਾ ਵੱਡੇ ਸਾਰੇ ਕੱਦ ਦੀ ਮੱਝ ਹੈਗੀ ਤੇ ਤਾਜ਼ੀ ਸੂਈ ਹੈ।
ਠੀਕ।
ਇੱਕ ਵਾਰੀ ਤੁਰਦੀ ਚੈੱਕ ਕਰੋ, ਐ ਨੂੰ ਲੈ ਕੇ ਜਾ ਬਾਈ, ਤੁਰਦੀ ਚੈੱਕ ਕਰੋ। ਤੇ ਬਾਕੀ ਫਿਰ ਆਪਾਂ ਗੱਲਬਾਤ ਜਿਹੜੀ ਬਾਈ ਨੇ ਕਰਕੇ ਪੂਰੀ ਡਿਟੇਲ ਲੈ ਕੇ ਦੇਵਾਂਗੇ। ਥਣਾ ਸਪੇਸ ਪੂਸ ਚੰਗਾ ਤੇ ਆਰਡਰ ਹਵਾਨਾ ਵੀ ਬਹੁਤ ਹੀ ਵਧੀਆ, ਜਾਣੀ ਕਿ ਜਿਵੇਂ ਆਪਾਂ ਗੱਲ ਕਰ ਲਈਏ ਤੇ ਝੋਟੀ ਵੀ ਵਧੀਆ ਜਿਵੇਂ ਆਪਾਂ ਹਨਾ, ਤੇ ਦੁੱਧ ਬਾਅਦ ਚੰਗੀ ਵਾਲੀ ਹੈ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ, ਡਿਟੇਲ ਪੁੱਛ ਕੇ ਦੇਵਾਂਗੇ ਕਿੰਨਾ ਕੁ ਦੁੱਧ ਆ, ਕੀ ਰੇਟ ਕਰਦਾ। ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਮੰਡੀ ਦੇ ਵਿੱਚ ਨਾ ਪਸ਼ੂ ਉਹ ਮੰਨਣ ਜੇ ਲੱਗ ਜਾਂਦਾ।
ਬੰਨੀ ਜਾ।
ਤੇ ਬਾਕੀ ਆਪਾਂ ਸਾਰੀ ਬੰਨ੍ਹ ਦੇ ਬਾਈ ਕਰਦੇ ਹਾਂ ਗੱਲਬਾਤ। ਤਾਜ਼ੀ ਸੂਈ ਹੋਈ ਆ, ਥਣਾ ਥੁਣਾ ਸਪੇਸ ਇੱਕ ਨੰਬਰ ਆ ਵਧੀਆ, ਤੇ ਪੂਰੀ ਜਾਣਕਾਰੀ ਲੈ ਕੇ ਦੇਣਾ।
ਉਰਾਂ ਆ ਜਾ, ਚੱਲ ਇੱਥੇ ਆ, ਉਰੇ ਆ ਜਾ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਰੂਪ ਹੈ ਜੀ।
ਠੀਕ ਆ ਰੂਪ, ਪਿੰਡ ਕਿਹੜਾ ਬਾਈ?
ਪਿੰਡ ਸੂਰਤੀ ਆ ਜੀ।
ਸੂਰਤੀ ਆ ਜਿਹੜਾ ਆਪਣਾ ਸਰਸਾ ਛੱਲੂਗੜ੍ਹ ਕੋਲ ਰਹਿ ਗਿਆ।
ਜ਼ਿਲ੍ਹਾ ਸਰਸਾ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਰੂਪ ਜੇ ਆਪਾਂ ਗੱਲ ਕਰ ਲਈਏ ਬਾਈ, ਕਿੰਨੇ ਸੂਏ ਇਹ?
ਇਹ ਮੈਂ ਚੌਥੇ ਸੂਈ ਹੈ ਜੀ।
ਚੌਥੇ ਸੂਈ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਹੁਣ?
ਉਹਨੂੰ ਹੋ ਗਏ ਜੀ 15 ਦਿਨ।
15 ਦਿਨਾਂ ਦੀ ਸੂਈ ਆ।
ਮਗਰ ਕੱਟੀ ਹੈ ਜੀ।
ਮਗਰ ਕੱਟੀ। ਦੁੱਧ ਬਾਈ ਹੁਣ ਇਸ ਟਾਈਮ?
ਦੁੱਧ ਹੈਗਾ 17 ਕਿਲੋ ਜੀ।
ਪੂਰਾ?
ਹਾਂਜੀ।
ਕੰਡਾ ਲਵਾ ਦੇਂਗਾ?
ਹਾਂਜੀ।
ਲੈ ਮਿੱਤਰੋ, 17 ਕਿਲੋ ਬਾਈ ਤਿਆਰ ਦੱਸਦਾ ਰੂਪ ਦੁੱਧ। ਤੇ ਪਿੰਡ ਬਾਈ ਦਾ ਸੂਰਤੀ, ਜ਼ਿਲ੍ਹਾ ਸਰਸਾ ਰਹਿੰਦਾ, ਹਰਿਆਣੇ ਦੇ ਵਿੱਚ ਬਾਰਡਰ ਤੇ ਆ ਗਿਆ ਨਾ, ਪੰਜਾਬ ਬਾਰਡਰ।
ਹਾਂਜੀ, ਬਾਰਡਰ।
ਠੀਕ ਆ। ਤੇ ਰੂਪ ਇੱਕ ਵਾਰੀ ਨੰਬਰ ਬੋਲ ਬਾਈ।
9588 ਜੀ 19098 ਜੀ।
ਠੀਕ ਆ। ਤੇ ਘਰ ਦੇ ਬਾਈ ਆਪਣੇ ਕਿ ਘਰ ਦੀ ਆ।
ਘਰ ਦੀ ਹੈ, ਘਰ ਦੀ ਹੈ।
ਲੈ ਮਿੱਤਰੋ, ਘਰ ਦੀ ਮੱਝ ਆ, ਹਰਿਆਣੇ ਦੇ ਵਿੱਚੋਂ ਆਈ ਆ। ਤੇ ਬਾਕੀ ਪਿੰਡ ਬਾਈ ਦਾ ਸੂਰਤੀ, ਜ਼ਿਲ੍ਹਾ ਸਰਸਾ ਰਹਿੰਦਾ। ਤੇ ਦੁੱਧ ਬਾਈ 17 ਲੀਟਰ ਕੰਡੇ ਵਾਲਾ ਤਿਆਰ ਦੱਸਦਾ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ ਤਾਂ ਤਿੰਨ ਟਾਈਮ ਬਾਈ ਕਰ ਸਕਦਾ ਹਨਾ।
ਹਾਂਜੀ।
ਤੇ ਬਾਕੀ ਮੱਝ ਵੀ ਦੱਸਦੀ ਯਾਰ, ਚੰਗੇ ਦੁੱਧ ਹਵਾਨੇ ਵਾਲੇ ਦਾ ਮੱਝ ਦੱਸੂ ਦੱਸੂ ਵੀ ਹਾਂ ਦੁੱਧ ਪਾਊਗੀ।
ਹਾਂਜੀ।
ਬਾਕੀ ਥਣਾ ਸਪੇਸ ਬੂਸ ਵਧੀਆ, ਕਰੈਕਟਰ ਦੁੱਧ ਵਾਲੇ ਸਾਰੇ ਮੱਝ ਦੇ ਵਿੱਚ ਦੀਂਦੇ ਨੇ। ਤੇ ਰੂਪ ਬਾਈ ਰੇਟ ਦੀ ਗੱਲ ਆਉਂਦੀ ਆ।
ਰੇਟ ਦੇ ਦਾਂਗੇ 2.10 ਦੀ।
2,10,000 ਦੀ। ਮਾਨਤਾਨ ਮਾੜਾ ਮੋਟਾ?
ਮਾਨ ਤਾਨ ਦੇ ਦਾਂਗੇ।
ਕਰ ਦੋਗੇ?
ਹਾਂਜੀ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਰੇਟ ਕਰਦਾ 2,10,000। ਵੱਡੀ ਮੰਡੀ ਤੇ ਲੈ ਕੇ ਪਹੁੰਚਿਆ ਹੋਇਆ ਸੀ ਬਾਈ, ਤੇ ਘਰ ਦੀ ਪਾਲੀ ਹੋਈ ਆ, ਪੂਰੀ ਤਸੱਲੀ ਕਰਕੇ ਜਿਹੜੀ ਫੇਰ ਤੁਸੀਂ ਖਰੀਦ ਸਕਦੇ ਹੋ। ਤੇ ਇੱਕ ਵਾਰੀ ਐਡਰੈਸ ਹੋਰ ਬੋਲ ਦੇ ਬਾਈ ਰੂਪ।
ਪਿੰਡ ਸੂਰਤੀ ਆ ਜੀ, ਜ਼ਿਲ੍ਹਾ ਸਰਸਾ ਜੀ।
ਮੋਬਾਈਲ ਨੰਬਰ ਬੋਲ ਦਿਓ।
9588 ਜੀ 19098 ਜੀ।
ਬਾਈ ਨਾਲ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਸਾਰੀ ਪ੍ਰੋਪਰ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਜੇ ਕਿਸੇ ਭਰਾ ਨੇ ਚੋ ਕੇ ਦੇਖਣੀ ਆ, ਦੋ ਤਿੰਨ ਟਾਈਮ ਚਵਾਈ ਕਰਕੇ ਦੇਖ ਸਕਦਾ। ਪੂਰਾ ਦੁੱਧ ਮਿਣ ਕੇ ਲੈ ਕੇ ਆਓ, ਕਿਉਂ ਆਪਾਂ ਪੈਸੇ ਲਾਉਣੇ ਹੁੰਦੇ ਆ। ਤਸੱਲੀ ਕਰਕੇ ਫੇਰ ਤੁਸੀਂ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਪਿੰਡ ਸੂਰਤੀ ਆ ਬਾਈ ਦਾ, ਜ਼ਿਲ੍ਹਾ ਸਰਸਾ। ਤੇ ਬਾਕੀ ਸੰਪਰਕ ਤੁਸੀਂ ਕਰ ਲਓ। ਲੈ ਵੀ ਮਿੱਤਰੋ ਨਾ ਇੱਕ ਬਾਈ ਕੋਲੇ ਨਾ ਵਧੀਆ ਹਵਾਨੇ ਵਾਲੀ ਇਹ ਵੀ ਮੱਝ ਹੈਗੀ, ਤਾਜ਼ੀ ਸੂਈ ਹੋਈ, ਤੇ ਥਣਾ ਦਾ ਸਾਇਆ ਜਿਹੜਾ ਕੱਲਾ ਕੱਲਾ ਪਿਆ, ਤੇ ਹੱਥੀ ਚਵਾਈ ਵਾਲਾ।
ਨੀਵਾਂ ਕਰਕੇ ਬਣਾ
ਬਾਕੀ ਧਾਰ ਧੂਰ ਵੀ ਬਾਈ ਕਹਿੰਦਾ ਪੋਲੀ ਆ। ਤੇ ਬਾਕੀ ਹਵਾਨਾ ਲੈ ਕੇ ਮੈਂ ਤੇ ਤੁਰਿਆ ਨਹੀਂ ਜਾਂਦਾ, ਥੱਲੇ ਲੱਗਦਾ ਝੁੱਕ ਕੇ। ਤੇ ਪੂਰੀ ਗੱਲਬਾਤ ਜਿਹੜੀ ਪ੍ਰੋਪਰ ਬਾਈ ਨਾਲ ਕਰਾਂਗੇ, ਡਿਟੇਲ ਪੁੱਛਾਂਗੇ ਤੇ ਦੁੱਧ ਪੁੱਛਾਂਗੇ। ਤੇ ਮੱਝ ਦੇ ਵਿੱਚ ਤੁਸੀਂ ਐਂ ਦੇਖੋ, ਤੁਹਾਨੂੰ ਕਮੀ ਮਿੱਤਰੋ ਕੋਈ ਇਸ ਟਾਈਮ ਲੱਗਦੀ ਹੈ, ਗਾੜੀ ਗੂੜੀ ਬਹੁਤ ਚੰਗੀ ਦਿਖਦੀ ਹੈ ਮੱਝ ਦੀ। ਤੇ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਹਵਾਨਾ ਜਿਹੜਾ ਬੋਰੇ ਵਾਲਾ, ਜਿਵੇਂ ਆਪਾਂ ਕਹੀਏ ਦੁੱਧ ਨਾਲ ਭਰਿਆ ਹੋਇਆ, ਤੇ ਬਾਕੀ ਚੰਗੇ ਦੁੱਧ ਦੀ ਮਾਲਕਣ ਮੱਝ ਲੱਗਦੀ ਆ, ਤੇ ਤਾਜ਼ੀ ਸੂਈ ਆ। ਪ੍ਰੋਪਰ ਬਾਈ ਨਾਲ ਗੱਲਬਾਤ ਕਰਾਂਗੇ। ਬੰਨ ਦੇ ਬਾਈ, ਤੇ ਕਮੀ ਹੈ ਨਹੀਂ ਕੋਈ ਜੇ ਆਪਾਂ ਗੱਲ ਕਰ ਲਈ ਹਨਾ। ਤੇ ਜੱਜਮੈਂਟ ਪੂਰੀ ਤੁਸੀਂ ਕਰ ਲਓ ਕੋਲਿਓਂ ਨੇੜਿਓਂ ਬਰੀਕੀ ਦੇ ਵਿੱਚ। ਤੇ ਬਾਕੀ ਇਹ ਬਾਈ ਨਾਲ ਗੱਲਬਾਤ ਸਾਰੀ ਫੋਨ ਤੇ ਜਾਣਕਾਰੀ ਵੀ ਲੈ ਸਕਦੇ ਹੋ, ਤੇ ਪੂਰੀ ਪ੍ਰੋਪਰ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਲੈ ਕੇ ਦਿੰਦਾ। ਪਿੱਠ ਪੁੱਠ ਦੀ ਬਣਤਰ ਦੀ ਗੱਲ ਕਰ ਲਈਏ ਤਾਂ ਚਗਾਠਾ ਚਗੂਠਾ ਮੱਝ ਦਾ ਸਾਰਾ ਓਕੇ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਦੱਸਿਓ ਇੱਕ ਵਾਰੀ।
ਜਸਕਰਨ ਸਿੰਘ ਜੀ।
ਠੀਕ ਆ ਜਸਕਰਨ, ਪਿੰਡ ਬਾਈ?
ਪਿੰਡ ਕੋਟ ਸ਼ਮੀਰ ਹੈ ਜੀ।
ਕੋਟ ਸਮੀਰ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ, ਜ਼ਿਲ੍ਹਾ ਬਠਿੰਡਾ।
ਬਠਿੰਡੇ ਤੋਂ ਕਿੰਨੇ ਕਿਲੋਮੀਟਰ ਆ ਬਾਈ?
10-11 ਕਿਲੋਮੀਟਰ ਹੈ ਜੀ।
ਠੀਕ ਆ, ਨਾਂ ਸੀ ਆਪਣਾ ਜਸਕਰਨ?
ਜਸਕਰਨ ਸਿੰਘ ਜੀ।
ਜਸਕਰਨ, ਇੱਕ ਵਾਰੀ ਨੰਬਰ ਬੋਲ ਬਾਈ।
97803 17524।
ਠੀਕ ਆ ਜਸਕਰਨ, ਜੇ ਆਪਾਂ ਗੱਲ ਕਰ ਲਈਏ, ਵਪਾਰ ਦਾ ਕੰਮ ਆ ਬਾਈ ਕਿ ਵੈਸੀ?
ਘਰ ਦੀ ਹੈ ਮੱਝ ਆਪਣੀ।
ਘਰ ਦੀ ਆ?
ਹਾਂਜੀ।
ਠੀਕ ਆ, ਤੇ ਕਿੰਨਵੇਂ ਸੂਏ ਬਾਈ?
ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਇਸ ਵਾਰ ਸੂਈ ਹੋਈ ਆ।
ਸੂਈ ਹੋਈ।
ਕਿੰਨੇ ਦਿਨ ਹੋ ਗਏ ਅੱਜ?
ਹੋ ਗਏ 11ਵਾਂ ਦਿਨ ਹੈ ਜੀ।
11 ਦਿਨ।
ਹਾਂ।
ਦੁੱਧ ਹੋਣਾ ਇਸ ਟਾਈਮ?
ਦੁੱਧ 16-17 ਕਿਲੋ ਤਿਆਰ ਹੈ ਜੀ।
ਇਸ ਟਾਈਮ?
ਹਾਂਜੀ।
ਕਰਾ ਦੇਂਗੇ ਤਸੱਲੀ?
ਹਾਂ, 16 ਕਿਲੋ ਕੰਡੇ ਤੋਲ ਦਾਂਗੇ।
16 ਕਿਲੋ ਬਾਈ ਕਹਿੰਦਾ ਕੰਡੇ ਤੋਲ ਦਿਆਂਗੇ। ਦੇਖੋ, ਤਿੰਨ ਟਾਈਮ, ਚਾਰ ਟਾਈਮ, ਦੋ ਟਾਈਮ ਤੁਸੀਂ ਤਸੱਲੀ ਕਰ ਲਓ, ਜਦੋਂ ਤੁਹਾਡਾ ਮਨ ਖੜ ਕੇ ਲੈ ਜਾਓ।
ਜਿੰਨੇ ਟਾਈਮ ਮਰਜ਼ੀ। ਹਾਂਜੀ।
ਠੀਕ ਆ, 16 ਕਿਲੋ ਦੀ ਬਾਈ ਗਾਰੰਟੀ ਦਿੰਦਾ, ਕੰਡਾ ਲੈ ਕੇ ਆ ਜਾਓ।
ਥੋੜੇ ਦਿਨਾਂ ਦੀ ਸੂਈ ਹੈ ਬਾਈ।
ਹਾਂ, 11 ਦਿਨਾਂ ਦੀ।
ਹਾਂਜੀ।
11 ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਜਸਕਰਨ ਬਾਈ, ਕੀ ਉਮੀਦ ਰਹੂਗੀ, ਕਿੰਨਾ ਕੁ ਦੁੱਧ ਪਾਊ ਹੋਰ?
ਦੁੱਧ 20 ਕਿਲੋ ਦੇ ਨੇੜੇ ਜਾਊਗੀ, 19 20, 19 20। ਹਾਂਜੀ।
ਪਿਛਲੀ ਵਾਰ ਕਿੰਨਾ ਸੀ?
17, 17.5 ਕਿਲੋ ਦਿੱਤਾ ਜੀ।
ਪਿਛਲੀ ਵਾਰ 17, 17.5 ਸੀਗਾ। ਐਤਕੀ ਵਾਰ ਕਹਿੰਦਾ ਬਾਈ ਕਹਿੰਦਾ 20 ਦੇ ਪਾਰ ਕਹਿੰਦਾ ਜਾਊਗੀ, 20 ਤੱਕ ਤਾਂ ਜਾਊ ਜਾਊ।
ਜਾਊ ਜਾਊ ਬਾਈ।
ਠੀਕ ਆ, ਜਿਹੜਾ 16 ਕਿਲੋ ਜਿਹੜਾ ਕੰਡੇ ਵਾਲਾ ਦੁੱਧ ਤਿਆਰ ਆ।
ਗੱਪ ਕਿੰਨੀ ਮਰਾਈ ਚੱਲ ਬਾਈ, ਤੈਨੂੰ ਪਤਾ ਬਾਈ ਕਹਿੰਦੇ 14।
ਬਾਕੀ ਮੈਂ ਤਾਂ ਦੱਸਦਾ ਹਨਾ ਜਗਾੜ।
ਹਾਂਜੀ, ਕੱਦ ਕਾਠ ਦੇਖ ਲਓ ਜੀ ਤੁਸੀਂ, ਲੰਬਾਈ।
ਕੱਦ ਕਾਠ, ਬਾਕੀ ਹਵਾਨਾ ਦੱਸ ਦਿੰਦਾ ਬਾਈ।
ਹਾਂਜੀ, ਹਾਂਜੀ।
ਹਵਾਨਾ ਦੱਸਦਾ। ਤੇ ਬਾਕੀ ਥਣਾ ਥੁਣਾ ਦੇ ਵਿੱਚ ਕਮੀ ਮੱਝ ਦੇ ਵਿੱਚ ਕੋਈ ਨਹੀਂ ਹੈਗੀ।
ਹਾਂਜੀ।
ਤੀਜੇ ਸੂਈ ਹੋਈ ਆ। ਮਗਰ ਬਾਈ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ, ਤਾਜ਼ੀ ਸੂਈ ਆ। ਪੂਰੀ ਤਸੱਲੀ ਕਰਕੇ ਤੁਸੀਂ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਖਰੀਦ ਸਕਦੇ।
ਇੱਧਰ ਵੀ ਦੇਖ ਲਓ ਜੀ, ਥਣਾ ਗੈਪ।
ਗੈਪ ਗੂਪ ਥਣਾ ਦਾ ਦੇਖੋ, ਕਈ ਵਾਰ ਨੇੜੇ ਹੁੰਦੇ ਥਣ, ਉਹ ਵੀ ਚੀਜ਼ ਨਹੀਂ। ਤੇ ਗਾੜੀ ਵੀ ਚੰਗੀ ਹੈ ਹਨਾ?
ਚੰਗੀ ਹੈ, ਚੰਗੀ ਬਾਈ।
ਗਾੜੀ ਚੰਗੀ ਹੈ ਬਾਈ। ਧਾਰ ਧੂਰ ਪੋਲੀ ਆ?
ਸਾਰੀ ਚੰਗੀ। ਹਾਂ, ਜਮਾ ਪੋਲੀ ਹੈ ਬਾਈ।
ਧਾਰ ਧੂਰ ਬਾਈ ਕਹਿੰਦਾ ਪੋਲੀ ਆ, ਤੇ ਪੂਰੀ ਤਸੱਲੀ ਕਰਕੇ ਫੇਰ ਖਰੀਦ ਲਿਓ। ਜਸਕਰਨ, ਰੇਟ ਦੀ ਗੱਲ ਆਂਦੀ ਬਾਈ।
ਰੇਟ ਜੀ 2.5 ਲੱਖ ਹੈ ਜੀ।
ਪੂਰਾ?
ਹਾਂਜੀ।
ਮਾਨਤਾਨ ਕਿੰਨਾ ਕਰਾਂਗੇ?
ਮਾਨਤਾਨ ਕਰ ਦਿਆਂਗੇ।
ਰੇਟ ਕਰਦਾ ਬਾਈ 2.5 ਲੱਖ, ਕਿਉਂਕਿ ਮੱਝ ਦੇ ਹਿਸਾਬ ਰੇਟ ਕਰਦਾ। ਮੱਝ ਬਹੁਤ ਚੰਗੀ ਆ, ਠੀਕ ਆ। ਦੁੱਧ ਤੇ ਵਜ਼ਨ ਦਾ ਮੁੱਲ ਹੁੰਦਾ ਤੇ ਚੀਜ਼ ਕੁਆਲਿਟੀ ਦਾ ਮੁੱਲ ਆ।
ਰੇਟ ਤਾਂ ਜੀ ਮੰਡੀ ਦੇ ਕਰਨਾ ਹੀ ਪੈਂਦੇ ਤੁਹਾਨੂੰ।
ਰੇਟ ਮੰਡੀ ਦੇ ਵਿੱਚ ਕਰਨਾ ਪੈਂਦਾ।
ਜੇ ਕੋਈ ਲੈਣ ਵਾਲਾ ਹੋਊ ਕਰ ਦਿਆਂਗੇ ਆਪਾਂ।
ਬਾਕੀ ਹਾਂ, ਜੇ ਕੋਈ ਲੈਣ ਵਾਲਾ ਹੋਊਗਾ, ਉਹੇ ਜਿਹਾ ਆਪਣਾ ਫੋਨ ਤੇ ਰਾਬਤਾ ਬਣਾ ਕੇ ਸਾਰੀ ਗੱਲਬਾਤ ਪੁੱਛ ਕੇ ਉਹੇ ਜਿਹਾ ਰੇਟ ਕਰਿਆ ਜਾਂਦਾ।
ਕਰ ਲਾਂਗੇ, ਕਰ
ਕਿਉਂਕਿ ਮੰਡੀ ਦੇ ਵਿੱਚ ਰੇਟ ਕਰਨਾ ਪੈਂਦਾ ਹਰੇਕ ਤੋਂ ਪੁੱਛੋਗੇ, ਕਿਸੇ 2.5 ਲੱਖ, ਕੋਈ 3 ਲੱਖ, ਕੋਈ 3.5, ਰੇਟ ਕਰਦੀ ਕਰਦਾ।
ਹਾਂਜੀ ਹਾਂਜੀ।
ਤੇ ਬਾਕੀ ਮੱਝ ਦੇ ਵਿੱਚ ਕੁਆਲਿਟੀ ਆ, ਜੋ ਤੁਸੀਂ ਦੇਖੋ ਨਾ ਕੋਲੇ ਆ ਕੇ ਕੁਆਲਿਟੀ, ਤੁਹਾਨੂੰ ਪਤਾ ਲੱਗੂ ਵੀ ਹਾਂ ਚੀਜ਼ ਕੀ ਆ। ਤੇ ਬਾਕੀ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਰੇਟ 2.5 ਲੱਖ ਆ। ਪਿੰਡ ਬਾਈ ਦਾ ਕੋਟ ਸਮੀਰ ਆ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ ਇਸ ਵਾਰ।
97803 17524।
ਲੈ ਪੂਰੀ ਤਸੱਲੀ ਕਰ ਲਿਓ, ਬਾਈ ਨੂੰ ਫੋਨ ਕਰ ਲਿਓ, ਆ ਕੇ ਘਰੇ ਦੋ ਤਿੰਨ ਟਾਈਮ, ਚਾਰ ਟਾਈਮ ਚੋ ਕੇ ਤੁਸੀਂ ਦੇਖ ਕੇ ਫੇਰ ਖਰੀਦ ਸਕਦੇ ਹੋ। ਨਾ ਬਾਈ ਬੁੱਲ ਲਈ ਫਿਰਦੇ ਆ, ਸਾਹਣ ਵਧੀਆ ਜਿਵੇਂ ਆਪਾਂ ਕਹੀਏ ਤਿਆਰ ਕਰਿਆ ਹੋਇਆ। ਘਰੇ ਤਿਆਰ ਕਰਿਆ ਬਾਈ?
ਹਾਂ, ਘਰੇ ਤਿਆਰ ਕਰਿਆ।
ਠੀਕ ਆ, ਮਾੜਾ ਗੇੜਾ ਦਵਾ ਤੇ ਮਾਰਦਾ ਤਾਂ ਨਹੀਂ?
ਨਾ ਨਾ ਨਾ, ਬੜਾ ਸੀਲ ਹੈ ਤਾਂ।
ਤੇ ਇੱਕ ਵਾਰੀ ਤੁਰਦਾ ਚੈੱਕ ਕਰੋ ਮਿੱਤਰੋ, ਕੱਟਾ ਸ਼ਕੀਨ ਆ ਤੇ ਢੂਹੀ ਦੇ ਵਿੱਚ ਲੇਦ ਲੂਦ ਯਾਰ ਜਮੀ ਨਹੀਂ ਹੈਗੀ। ਜੇ ਆਪਾਂ ਗੱਲ ਕਰ ਲਈਏ ਤਾਂ ਫੱਟੀ ਮਾਰਮਾ ਸਰੀਰ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਉਹਨਾਂ ਨੂੰ ਮੋੜਦਾ ਬਾਈ।
ਇੱਧਰ ਆ ਜਾ।
ਇੱਥੇ ਖੜਾ ਲਓ ਇੱਕ ਥਾਂ ਜੀ। ਤੇ ਬਾਕੀ ਸਿੰਗਾ ਸੁੰਗਾਂ ਦਾ ਕੁੰਡਾ ਗਾ।
ਅੱਛਾ।
ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਕੀ ਰਹਾ ਡਿਟੇਲ ਪੁੱਛ ਕੇ ਦਿੰਨੇ ਆ।
ਓਏ।
ਐਨੂੰ ਮੂੰਹ ਕਰ ਲਾ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਮੇਰਾ ਨਾਮ ਚਰਨਜੀਤ ਹੈ ਜੀ।
ਠੀਕ ਆ ਚਰਨਜੀਤ ਬਾਈ, ਪਿੰਡ ਕਿਹੜਾ ਹੈਗਾ?
ਲੁਧਿਆਣਾ।
ਲੁਧਿਆਣਾ, ਲੋਕਲ ਹੀ ਹੋ?
ਹਾਂ, ਲੋਕਲ।
ਠੀਕ ਆ, ਇੱਕ ਵਾਰੀ ਨੰਬਰ ਬੋਲ ਬਾਈ।
ਆਇਆ ਕੋਲੇ ਆ, ਨੰਬਰ ਦੱਸ ਦੇ।
ਨਹੀਂ, ਬੋਲੀ ਚੱਲ।
99684।
99684।
16614।
16634, ਇਹ ਬਾਈ ਦਾ ਨੰਬਰ ਆ।
34 ਨਹੀਂ, 14।
14, ਠੀਕ ਆ। ਤੇ ਚਰਨਜੀਤ ਬਾਈ, ਕਿੰਨਾ ਟਾਈਮ ਦਾ ਹੋਗਾ ਇਹ?
ਇਹ ਹੋ ਗਿਆ ਬਾਈ 3 ਸਾਲ ਤੋਂ ਸਾਲਾ ਮਹੀਨੇ 2 ਮਹੀਨੇ ਉੱਤੇ ਹੈ।
ਠੀਕ ਆ, ਕ੍ਰਾਸ ਕਰਦਾ?
6 ਦੰਦ ਹੈ। ਹਾਂ ਜੀ, ਹਾਂ ਹਾਂ।
ਠੀਕ ਆ, ਸਟਾਰਟ ਆ ਕ੍ਰਾਸਿੰਗ?
ਸਟਾਰਟ।
ਠੀਕ ਆ। ਤੇ ਬਾਈ ਆਪਣਾ ਅੱਜ ਮਨ ਬਣ ਗਿਆ ਸੇਲ ਵਾਸਤੇ?
ਸੇਲ ਵਾਸਤੇ ਲੈ ਕੇ ਆਏ ਜੀ।
ਠੀਕ ਆ, ਤੇ ਕੀ ਮੁੱਲ ਮੱਲ ਕਰਤਾ?
ਮੁੱਲ ਇਹਦਾ ਕਰਦੇ ਆ ਬਾਈ 3 ਲੱਖ ਰੁਪਈਆ।
ਇੱਕ 3 ਲੱਖ ਰੁਪਈਆ।
3 ਲੱਖ ਰੁਪਈਆ। ਤੇ 2.5 ਦਾ ਦੇ ਦਾਂਗੇ।
50,000 ਮਾਨਤਾਨ ਕਰ ਦਾਂਗੇ, ਪੂਰੇ 2.5 ਦੇ ਦਿਆਂਗੇ।
ਹਾਂਜੀ।
ਲੈ ਮਿੱਤਰੋ, ਬਾਈ 3 ਲੱਖ ਰੁਪਈਆ ਰੇਟ ਕਰਦਾ, 50,000 ਕਹਿੰਦਾ ਮਾਨਤਾਨ ਕਰ ਦਿਆਂਗੇ ਤੇ ਪੂਰਾ 2.5 ਦਾ ਦੇ ਦਿਆਂਗੇ। ਤੇ ਬਾਕੀ ਕੱਟਾ ਸਕੀਨ ਆ, ਜੇ ਆਪਾਂ ਕਹਦੀਏ ਢੂਹੀ ਦੇ ਵਿੱਚ ਲੈ ਲੂ ਤੇ ਜਮੀ ਨਹੀਂ ਹੈਗੀ, ਤੇ ਟੈਸਟੀਕਲ ਵੀ ਸਾਫ਼ ਨੇ ਬਿਲਕੁਲ। ਤੁਸੀਂ ਇੱਕ ਵਾਰੀ ਸਾਂਟਵਾਂ ਸਰੀਰ ਹੈ ਜਿਵੇਂ ਆਪਾਂ ਕਹਦੀਏ ਹਨਾ, ਤੇ ਬਾਕੀ ਟੈਸਟੀਕਲ ਵੀ ਤੁਸੀਂ ਇੱਕ ਵਾਰ ਦੇਖ ਲਓ, 6 ਦੰਦ ਆ, ਪੂਰਾ ਜੈਡ ਬਲੈਕ ਆ।
6 ਦੰਦ ਹੈ।
ਤੇ ਬਾਕੀ ਇੱਕ ਵਾਰ ਤੁਹਾਨੂੰ ਮਗਰੋਂ ਦਿਖਾਉਣਾ, ਇਹਨੂੰ ਲੈ ਚੱਲੋ ਬਾਈ। ਤੇ ਮਾੜਾ ਟੈਸਟੀਕਲ ਦਿਖਾ ਨੇੜਿਓਂ। ਟੈਸਟੀਕਲ ਦੇਖੋ, ਇੱਕ ਵਾਰ ਚੈੱਕ ਕਰੋ ਬਾਈ, ਜਮਾ ਪੂਰਾ ਜੈਡ ਬਲੈਕ ਆ ਤੇ ਵਧੀਆ ਸਾਂਸ ਸੁਭਾਅ ਦਾ ਕੱਟਾ ਗਾ। ਤੇ ਬਾਕੀ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ, ਏਰੀਆ ਲੁਧਿਆਣਾ। ਤੇ ਬਾਕੀ ਬਾਈ ਦਾ ਨੰਬਰ।
ਇਹਦੀ ਮਾਂ ਥੱਲੇ 22 ਲੀਟਰ ਦੁੱਧ ਹੈ।
ਇਹਦੀ ਮਾਂ ਦਾ ਰਿਕਾਰਡ ਹੈਗੀ ਆਪਣੇ ਕੋਲੇ?
ਹਾਂਜੀ। ਘਰੇ ਹੀ ਖੜੀ ਹੈ।
ਠੀਕ ਆ, ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਬਾਈ 22 ਕਿਲੋ ਦੱਸਦਾ। ਤੇ ਤਸੱਲੀ ਕਰਾ ਸਕਦੇ ਹੋ ਬਾਈ ਕੋਈ?
ਹਾਂਜੀ ਹਾਂ, ਤਸੱਲੀ ਪੂਰੀ
ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ। ਉਹਦੀ ਮਾਂ ਦੇਖ ਕੇ ਸਾਰਾ ਬਾਈਆਂ ਦੇ ਕੋਲੇ ਆ, ਕਈ ਵਾਰ ਅਗਲਾ ਕਹਿੰਦਾ ਸੀ ਵੇਚਤੀ।
ਸਹਾਰ ਦੀ ਸਹਾਰ ਦੀ ਮੈਂ ਲੈ ਕੇ ਆਇਆ। ਹੁਣ ਹੋ ਗਈ ਤੀਜੇ ਸੂਏ।
ਤੀਜੇ ਸੂਏ। ਇਹ ਦੂਜੇ ਸੂਏ ਦਾ ਸੀ ਕਿ ਪਹਿਲੇ ਦਾ?
ਇਹ ਦੂਜੇ ਦਾ।
ਠੀਕ ਹੈ, ਦੂਜੇ ਸੂਏ ਦਾ, ਹੁਣ ਤੀਜੇ ਸੂਏ ਸੂਈ ਹੋਈ ਆ। ਕੋਲੇ ਆ ਬਾਈਆਂ ਦੇ, ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋ। ਕਈ ਵਾਰ ਭਰਾ ਕਹਿੰਦੇ ਬਾਈ ਵੇਚਤੀ ਹਨਾ, ਅਗਲਾ ਕਹਿੰਦਾ ਯਾਰ ਇਹਦੀ ਮਾਂ ਤਾਂ ਵੇਚਤੀ, ਉਹ ਗੱਲ ਨਹੀਂ ਹੈਗੀ। ਤਸੱਲੀ ਕਰਕੇ ਹਾਂ ਫੇਰ ਤੁਸੀਂ ਖਰੀਦ ਸਕਦੇ ਹੋ, ਦੇਖ ਸਕਦੇ ਹੋ।
ਨਾ ਨਾ, ਘਰੇ ਹੀ ਖੜੀ ਹੈ ਆਪਣੇ ਕੋਲੇ। ਜਮਾ ਸੇਮ ਆਹੀ ਚੀਜ਼ ਹੈ ਮੈਂ ਐਸਾ।
ਸੇਮ ਬਾਈ ਕਹਿੰਦਾ ਕੁਆਲਿਟੀ ਉਹੀ ਆ ਮੱਝ ਵਾਲੀ ਜਮਾ। ਤੇ ਪ੍ਰੋਪਰ ਕੱਟਾ ਬਾਈ ਬਣਦਾ ਤਣਦਾ ਜਮਾ, ਕੋਈ ਬਾਹਲੀ ਫੈਂਟ ਨਹੀਂ ਹੈਗੀ, ਸਾਂਟਵਾਂ ਸਰੀਰ ਆ। ਤੇ ਡਾਇਰੈਕਟ ਕ੍ਰਾਸਿੰਗ ਜਿਹੜੀ ਚਾਲੂ ਆ, ਜੇ ਕਿਸੇ ਭਰਾ ਨੇ ਫਾਰਮ ਤੇ ਰੱਖਣਾ ਜਾਂ ਕੋਈ ਮੰਨ ਲਓ ਵੀ ਸੀਮਨ ਦਾ ਕੰਮ ਕਰਨਾ, ਉਹ ਵੀ ਕੱਟਾ ਲੈ ਸਕਦਾ ਪੂਰੇ ਪ੍ਰੂਫ ਸਮੇਤ ਵਧੀਆ। ਤੇ ਬਾਕੀ ਬਾਈ ਚਰਨਜੀਤ ਨਾਲ ਸੰਪਰਕ ਕਰ ਲਿਓ।
ਹਾਂਜੀ।
ਇੱਕ ਵਾਰੀ ਨੰਬਰ ਹੋਰ ਦੱਸ ਦਿਓ।
99684 16614।
ਇਹ ਬਾਈ ਦਾ ਨੰਬਰ ਆ, ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ। ਲੈ ਮਿੱਤਰੋ ਨਾ ਬਾਈ ਪੁੱਛਣਾ ਦੋ ਗਮ ਬਹਿਣਾ ਲੈ ਕੇ ਪਹੁੰਚਾ ਅੱਜ ਮੌੜ ਵਾਲੀ ਮੰਡੀ ਤੇ। ਤੇ ਬਾਈ ਕੋਲੇ ਦੇਖਦੇ ਆ ਕੀ ਗੱਲਬਾਤ ਆ। ਤੇ ਪੁੱਛਣ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਤੇ ਇੱਕ ਵਾਰ ਦਰਸ਼ਕਾਂ ਨੂੰ ਨਾਮ ਦੱਸ ਬਾਈ ਪੂਰਾ।
ਭੂਸ਼ਣ ਸਿੰਘ ਹੈ ਜੀ।
ਠੀਕ ਆ, ਪਿੰਡ?
ਭੈਣੀ ਬਾਗਾ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਨਾ? ਇੱਕ ਵਾਰ ਨੰਬਰ ਬੋਲਾ।
98153 54630।
ਪੁੱਛਣਾ ਕਿਤੇ ਬਾਈ ਮੈਂ ਹਿੱਸਾ ਲੈ ਕੇ ਆਉਂਦਾ, ਅੱਜ ਕੰਮ ਲਿਆ, ਕੀ ਗੱਲ ਹੋ ਗਈ?
ਗਾਈਆਂ ਭਾਅ ਚ ਮਿਲ ਗਈਆਂ ਨੇ ਜੀ।
ਠੀਕ ਆ, ਅੱਜ ਇਹ ਲੈ ਲਈ ਮੈਂ ਸਿੱਧੇ ਹਨਾ।
ਹਾਂਜੀ।
ਠੀਕ ਆ, ਲੈ ਇੱਕ ਨੰਬਰ ਵਾਲੀ ਤੋਰ ਕਰਾ ਡੱਬੀ ਜੀ, ਫਿਰ ਆਪਾਂ ਦਿਖਾਈਏ। ਲੈ ਮਿੱਤਰੋ, ਸੂਈ ਹੋਈ ਆ ਕਿ ਸੂਣ ਵਾਲੀ ਆ?
ਸੂਈ ਹੋਈ ਹੈ, ਸੂਈ ਹੋਈ।
ਸੂਈ ਹੋਈ ਆ, HF ਦੀ ਆ ਬਹਿੜ ਤੇ ਪਿਓਰ ਦੁੱਧ ਵਰਗੀ ਚਿੱਟੀ ਹੈ ਨਾ।
ਇਹ ਤੁਹਾਨੂੰ ਲਾਲੀ ਦਿਖਾਉਣਾ।
ਮਗਰ ਬੱਸਾ?
ਮਗਰ ਬੱਸਾ।
ਮਗਰ ਬੱਸਾ। ਇੱਕ ਵਾਰੀ ਤੋਰਦੀ ਤੁਸੀਂ ਚੈੱਕ ਕਰ ਲਓ। ਤੇ ਥਣ ਲੇਵਾ ਬਿਲਕੁਲ ਸਾਫ ਆ, ਤੇ ਜਿਹੇ ਜਿਹਾ ਭਾਅ ਹਨਾ ਉਹੇ ਜਿਹਾ ਵਹਿੜਾਂ ਸਸਤੀਆਂ ਮਿਲ ਜਾਣਗੀਆਂ। ਤੇ ਬਾਈ ਤਾਂ ਕਰਕੇ ਦੋ ਲਿਆ, ਕਈ ਵਾਰ ਅਗਲੇ ਨੇ ਘੱਟ ਪੈਸੇ ਲੈਣੇ ਹੁੰਦੇ ਆ, ਦੁੱਧ ਪੀਣ ਵਾਸਤੇ ਲੈ ਲੈਂਦਾ ਹਨਾ, ਉਹੋ ਜਿਹਾ ਜਗਾੜਮੈਂਟ ਹੋ ਜਾਂਦਾ। ਤੇ ਬਾਕੀ ਥਣਾ ਥੁਣਾ ਹੀ ਚੰਗੀ ਆ, ਟਾਇਟ ਜਿਹੇ ਹਵਾਨੇ ਦੀ ਆ।
ਹੈ ਇਹ ਲਾਤੀ ਪਾਤੀ ਵੀਡੀਓ ਬਾਈ ਦੀ।
ਬਾਕੀ ਭੂਸ਼ਣ ਨਾਲ ਗੱਲਬਾਤ ਕਰਦੇ ਸਾਰੀ ਤੇ ਕੀ ਭਾਅ ਭੂ ਕਰਦਾ, ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਹਨਾ। ਤੇ ਦੂਜੀ ਗਾਈਆਂ ਇਹਦੇ ਕ੍ਰਾਸ, ਉਹਦੇ ਹੈਗੇ ਸਿੰਗ ਤੇ ਉਹ ਵੀ ਮਿੱਤਰੋ ਉਹੇ ਜਿਹੇ ਭਾਅ ਦੀ ਹਨਾ। ਤੇ ਗੱਲਬਾਤ ਕਰਦੇ ਆ ਪੁੱਛਣਾ ਬਾਈ, ਜੇ ਆਪਾਂ ਗੱਲ ਕਰ ਲਈ ਤਾਂ ਕਿੰਨੇ ਸੂਏ ਇਹ?
ਪਹਿਲਾ ਸੂਆ ਬਹਿੜਾ ਜੀ।
ਪਹਿਲਾ ਸੂਆ, ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਿਆ ਅੱਜ?
ਚੌਥਾ ਪੰਜਵਾਂ ਦਿਨ।
ਚੌਥਾ ਪੰਜਵਾਂ ਦਿਨ। ਠੰਡੀ ਸੀਲ ਆ?
ਪੂਰੀ ਠੰਡੀ ਆ।
ਡਰ ਜਾਂਦਾ ਲਾ ਕਈ ਵਾਰ।
ਨਾ ਨਾ, ਪੂਰੀ ਸੀਲ ਆ ਜਮਾ ਮਰਜ਼ੀ ਥੱਲੇ।
ਠੀਕ ਆ। ਤੇ ਦੁੱਧ ਹੁਣ ਇਸ ਟਾਈਮ ਕਿੰਨਾ ਕਾ?
15 ਲੀਟਰ ਜਮਾ ਤਿਆਰ ਆ।
ਪੂਰਾ ਬਾਹਲਾ ਹੋ ਜਾਂਦਾ।
ਪੂਰਾ ਮਿਣ ਕੇ ਦੇਵਾਂਗੇ।
ਲੈ ਬਾਈ ਕਹਿੰਦਾ ਮਿਣ ਕੇ ਦੇ ਦੂੰ 15 ਲੀਟਰ ਦੁੱਧ, ਤੋਲ ਕੇ ਲਏ ਦੋ ਤਿੰਨ ਡੰਗ ਤਸੱਲੀ ਕਰਕੇ ਹਨਾ।
ਹਾਂ,
ਮਾਂਗਰ ਬੱਸਾ, ਤਾਜੀ ਸੂਈ ਹੋਈ ਆ। ਕਿੰਨੇ ਦਿਨ ਹੋ ਗਏ ਅੱਜ?
ਚੌਥਾ ਪੰਜਵਾਂ ਦਿਨ।
4-5 ਦਿਨਾਂ ਦੀ ਸੂਈ ਆ। ਵਪਾਰ ਕਰਦਾ ਬਾਈ, ਚੌਥਾ ਪੰਜਵਾਂ ਦਿਨ ਸੂਈ ਨੂੰ ਆ। ਤੇ 15 ਕਿਲੋ ਬਾਈ ਕਹਿੰਦਾ ਤੋਲ ਕੇ ਦਿੰਦਾ ਦੁੱਧ। ਅਮਰੀਕਣਾ ਖੈਰ ਕੱਢ ਦਿੰਦੇ ਜਿਹੇ ਜਿਹਾ ਪਾ ਦੇ ਹੋਏ ਹਨਾ। ਕਿੰਨੀ ਕੁ ਉਮੀਦ ਲੱਗਿਆ ਪੂਰੀ ਦੁੱਧ ਮੰਨ ਲਾ ਦੇਊਗੀ, ਮੰਨ ਕੇ ਚੱਲ
ਉਹ ਤੋਂ ਬਾਅਦ 20 ਲੀਟਰ ਦੇ ਲਗਭਗ ਦੇ ਦੂ।
ਜਾਂ ਵਗ ਜੂ ਲਵੇ, ਹਜੇ ਤਾਂ ਮੈਲਾ ਮੂਲੇ ਚੱਲੂ ਹਨਾ।
ਹਾਂ, ਚੱਲੂ। ਹਾਂ,
ਤੇ ਬਾਕੀ ਵੈੜ ਹੈਗੀ ਪਹਿਲੇ ਸੂਏ ਆ ਮਿੱਤਰੋ। ਤੇ ਰੇਟ ਬਾਈ ਪੁੱਛਣ ਕੀ ਕਰਿਆ?
ਰੇਟ 85,000।
85,000 ਬਾਹਲਾ ਨਹੀਂ ਕਰੀ ਜਾਂਦਾ
ਬਾਹਲਾ ਨਹੀਂ ਹੈਗਾ, ਬਾਹਲੀ ਚੰਗੀ ਆ।
ਤੇਜੀ ਸਾਹਿਬ? ਠੀਕ ਆ। ਰੇਟ ਬਾਈ ਕਰਦਾ 85,000, ਮਾਨਤਾਨ ਕਿੰਨਾ ਕਰੇਗਾ?
ਮਾਨਤਨ ਕਰਦਾ 75 ਦੀ ਦੇ ਦਾਂਗੇ।
10,000 ਰੁਪਈਆ ਬਾਈ ਕਹਿੰਦਾ ਮਾਨਤਾਨ ਕਰਦੇ ਆ, 75,000 ਦੀ ਬੈਠ ਦੇ ਦੇ, ਪਹਿਲੇ ਸੂਏ ਆ। ਤਸੱਲੀ ਤੁਸੀਂ ਕਰਨੀ ਹੈ ਨਾ, ਦੋ ਤਿੰਨ ਟਾਈਮ ਤਸੱਲੀ ਕਰਕੇ ਫੇਰ ਜਿਹੜੀ ਇਹ ਖਰੀਦ ਸਕਦੇ ਹੋ।
ਹਾਂ, ਤਸੱਲੀ ਦੇ ਹਾਂਜੀ
ਤੇ ਇੱਕ ਪੂਛਣ ਆਪਣੇ ਕੋਲ ਆ ਗਿਆ ਦੋਗਲੀ ਜੀ ਬਾਈ ਹਨਾ।
ਹਾਂਜੀ ਹਾਂਜੀ।
ਤੇ ਇਹ ਕਿਵੇਂ ਕਿੰਨੇ ਕੁ ਦਿਨ ਸੂਈ ਹੋਈ ਆ?
ਇਹਨੂੰ ਵੀ ਚੌਥਾ ਪੰਜਵਾਂ ਦਿਨ ਸੂਈ ਨੂੰ।
ਠੀਕ ਆ। ਇਹਦੇ ਸਿੰਗਣੇ ਥੋੜੇ ਹਨਾ, ਮਾਰਦੀ ਤਾਂ ਨਹੀਂ?
ਹਾਂਜੀ ਹਾਂਜੀ। ਨਾ, ਮਾਰਦੀ ਨਹੀਂ, ਤੋਰ ਕੇ ਖਾਣੇ ਵੀ।
ਠੰਡੀ? ਹਾਂ, ਤੋਰ ਦੇ ਮਾੜਾ, ਠੰਡੀ ਸੀ ਲਾਉ।
ਠੰਡੀ।
ਕਈ ਵਾਰ ਕਿਸੇ ਨੇ ਘੱਟ ਪੈਸੇ ਲੈਣੇ ਹੁੰਦੇ ਆ ਤੇ ਉਹ ਵੀ ਤੁਹਾਨੂੰ ਆਪਾਂ ਬੈੜ ਦਿਖਾਉਣੇ ਆ। ਜੇ ਆਪਾਂ ਗੱਲ ਕਰ ਲਈਏ ਤਾਂ ਦੋਗਲੀ ਆਏ ਨੇ, ਸਿੰਗ ਨੇ ਥੋੜੇ। ਠੀਕ ਆ। ਬਾਈ ਕਹਿੰਦਾ ਠੰਡੀ ਸੀਲ ਆ, ਪੂਰੇ ਤਸੱਲੀ ਦੇ ਲੈ ਕੇ ਆ। ਤੇ ਬਾਕੀ ਤੁਸੀਂ ਥਣ ਹਵਾਨਾ ਜਿਹੜਾ ਤੁਸੀਂ ਦੇਖ ਸਕਦੇ ਹੋ, ਥੋੜਾ ਟਾਈਟ ਜਿਹਾ, ਤੇ ਜਿਹੇ ਜੀ ਬੈੜ ਆ ਉਹਨਾਂ ਕੁ ਦੁੱਧ ਕੱਢ ਦੂ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ।
ਠੇਕੇਦਾਰੀ
ਇਹ ਵੀ ਤਾਜ਼ੀ ਸੂਈ ਹੋਈ ਆ। ਕਈ ਵਾਰ ਅਗਲਾ ਕਹਿੰਦਾ ਮੱਝਾਂ ਦੇ ਪੈਸੇ ਇੰਨੇ ਕਿੱਥੋਂ ਲਾਵਾਂਗੇ, ਤਾਂ ਗਾਈਆਂ ਲੈ ਲੈਣੇ ਹਨਾ, ਤੇ ਉਹ ਭਾਅ ਦੇ ਵਿੱਚ ਮਿਲ ਜਾਂਦੇ ਆ।
ਵੀਡੀਓ ਬਣਾ ਕੇ ਗਾਈਆਂ ਦੀ ਹੁਣ ਭੇਜਦੇ।
ਤੇ ਬਾਕੀ ਬਾਈ ਨੂੰ ਪੁੱਛ ਕੇ ਦਿੰਦੇ ਆ ਕਿੰਨੇ ਕੁ ਰੁਪਈਆਂ ਦੀ ਆ। ਪੁੱਛਣਾ ਇਹ ਕਿੰਨੇ ਸੂਏ ਬਾਈ?
ਇਹ ਦੂਜੇ ਸੂਏ ਬਾਈ।
ਦੂਜੇ ਸੂਏ, ਠੀਕ ਆ।
ਹਾਂ,
ਤੇ ਜੇ ਆਪਾਂ ਗੱਲ ਕਰ ਲਈਏ ਇਹ ਕਿੰਨੇ ਦਿਨਾਂ ਸੂਈ ਹੋਈ?
ਇਹਨੂੰ ਵੀ 5 ਦਿਨ ਹੋ ਗਏ ਜੀ।
ਉਹਨਾਂ ਨੂੰ ਹੋ ਜਾ ਮਾੜਾ ਜਿਹਾ। ਇਹਨੂੰ 5 ਦਿਨ ਹੋ ਗਏ।
ਹਾਂ,
ਦੁੱਧ ਹੁਣ ਇਸ ਟਾਈਮ
ਦੁੱਧ 9 ਲੀਟਰ।
ਪੂਰਾ ਹੈਗਾ ਨਾ?
ਹਾਂ, 9 ਹੈਗਾ।
ਲੇਵਾ ਹੈ ਨਹੀਂ ਜਮੀ।
ਲੇਵਾ ਮਿਣ ਕੇ ਦੇਵਾਂਗੇ ਦੁੱਧ ਇੰਨਾ ਕੁ ਹੈਗਾ।
ਠੀਕ ਹੈ। 9 ਲੀਟਰ ਬਾਈ ਦੁੱਧ ਕਹਿੰਦਾ। ਦੇਖੋ ਜਿਹੋ ਜਿਹਾ ਲੇਵਾ ਉਹੋ ਜਿਹਾ ਆਪਾਂ ਤੁਹਾਡੇ ਸਾਹਮਣੇ ਆ, ਤੇ ਰੇਟ ਵੀ ਉਹੋ ਜਿਹਾ ਹੋਊ ਹਨਾ।
ਹਾਂ ਹਾਂ ਹਾਂਜੀ ਹਾਂਜੀ
ਤੇ ਬਾਕੀ 9-10 ਕਿਲੋ ਮੰਨ ਬਾਈ ਹਨਾ, ਵੱਧ ਤੋਂ ਵੱਧ ਕਿਲੋ ਹੋਰ ਦੇ ਦੂ, ਬਾਹਲਾ ਨਹੀਂ ਦਿੰਦੀ।
ਹਾਂਜੀ ਹਾਂਜੀ। ਹਾਂ, ਇਹਨਾਂ ਦੇ ਦੂ।
ਤੇ 9 ਕਿਲੋ ਬਾਈ ਹੁਣ ਤਿਆਰ ਦੱਸਦਾ, ਤਸੱਲੀ ਕਰਨੀ ਕਿਸੇ ਨੇ ਕਰ ਸਕਦਾ। ਤੇ ਮਾਰਦੀ ਨੇ ਬਾਈ ਕਈ ਵਾਰ ਸਿੰਗਾਂ ਡਰ ਜਾਂਦਾ ਬੰਦਾ।
ਨਾ ਨਾ, ਮਾਰਦੀ ਨਹੀਂ।
ਤੇ ਇਹਦਾ ਕੀ ਰੇਟ ਕਰੇ? ਜਾਇਜ਼ ਜਮੀ ਜਮੀ ਖਿੱਚ ਕੇ ਲਾ ਦੇ, ਕਿੰਨੀ ਦੇ ਇੱਕ ਦੀ ਇੱਕ ਹੀ ਮੰਗਾ ਦੇ ਵੀ ਯਾਰ ਇਦੂ ਘੱਟ ਆਪਾਂ ਦਿੰਦੇ ਨੇ, ਮੋੜ ਕੇ ਲੈ ਜਾਂਗੇ।
ਇਹਦਾ 45,000 ਜਮਾ ਜਾਇਜ਼ ਕਰਾਂ। ਬਸ 10,000 ਛੋਟ ਕਰ ਦਾਂਗੇ ਇਹ ਚੋਂ।
35,000 ਦੇਂਗਾ, 30 ਦੀ ਹੋਣੀ ਨਹੀਂ।
35 ਦੇ ਦਾਂਗੇ। ਹਾਂ, 30 ਦੀ ਨਹੀਂ ਹੋਣੀ।
ਦੇਖ ਲੈ ਇੰਤਜ਼ਾਮ ਦੇਖ ਲੈ, ਉਹ ਮੋੜ ਨਾ ਮੰਨ ਲਾ ਤੂੰ, ਕਈ ਵਾਰ ਅਗਲਾ ਕਹਿੰਦਾ ਵੀ ਯਾਰ ਨਹੀਂ ਮੋੜ ਕੇ 30 ਤੋਂ ਘੱਟ ਪੰਜੀ ਨਾ ਦੇ, ਮੋੜ ਕੇ ਲੈ ਜੀ।
ਨਾ, ਹੁੰਦੀ ਨਹੀਂ, 30 ਦੀ ਨਹੀਂ ਹੁੰਦੀ। ਨਾ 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 ਨਾ, ਹੁੰਦੀ ਨਹੀਂ, 35,000 ਦੇ ਦਾਂਗੇ।
ਮਾੜਾ ਮੋਟਾ ਉਤਰੇ ਥੱਲੇ ਪੁੱਛਣਾ।
ਨਾ, ਉੱਤਰ ਨਹੀਂ ਜੀ।
ਲੈ ਬਾਈ ਕਹਿੰਦਾ 35,000 ਦੇਵਾਂਗੇ ਯਾਰ, 30 ਦੀ। ਮੈਂ ਤਾਂ ਆਖਿਆ ਸੀ ਵੀ 30 ਦੀ ਦੇ ਦੇ, ਕਈ ਵਾਰ ਕੋਈ ਦੁੱਧ ਪੀਣ ਵਾਲਾ ਪੁੱਛਣਾ।
ਸ਼ਾਮਕੋਟ ਤੋਂ ਲਈ ਆ ਮਿਸਤਰੀ ਤੋਂ, ਪਹਿਲੇ ਸੂਏ ਦੁੱਧ ਨੇ 12 ਲੀਟਰ ਕੱਢਿਆ।
ਅੱਛਾ।
ਹਾਂ, ਬੰਦੇ ਦਾ ਨਾਮ ਹੀ ਦੱਸ ਦਿਆਂਗੇ।
ਠੀਕ ਆ, ਪੂਰਾ ਐਡਰੈਸ ਦੇ ਦਿਆਂਗੇ।
ਹਾਂ, ਬਲਜੀਤ ਮਿਸਤਰੀ ਤੋਂ ਲਈ ਆ ਸ਼ਾਮਕੋਟ ਤੋਂ।
ਲੈ ਬਾਈ ਕਹਿੰਦਾ 35,000 ਰੁਪਏ ਦੀ ਮਿੱਤਰੋ ਬਾਹਰ ਦੇਵਾਂਗੇ। ਮੈਂ ਤਾਂ 30 ਦੀ ਆਖਿਆ ਸੀਗਾ ਕਿਉਂਕਿ ਰੇਟ ਜ਼ਿਆਦਾ ਆ ਮਿੱਤਰੋ, ਗਰਮੀ ਕਰਕੇ ਸੂਆ ਹੈ ਨਹੀਂ, ਪਸ਼ੂ ਮਿਲਦੇ ਨਹੀਂ ਹੈਗੇ।
ਹਾਂ
ਤੇ ਫੇਰ ਵੀ ਜੇ ਕਿਸੇ ਭਰਾ ਨੇ ਮਤਲਬ ਦੁੱਧ ਪੀਣਾ, 35,000 ਵੀ ਕੋਈ ਬਾਹਲਾ ਨਹੀਂ ਹਨਾ।
ਹਾਂ ਜੀ।
ਤੇ ਬਾਕੀ ਦੁੱਧ ਵੀ ਦੇਊ, ਸਾਰੀ ਗਰਮੀ ਮੌਜ ਕਰੂਗਾ।
ਦੁੱਧ ਦੇਊ ਲਾਇਆ।
ਬਾਕੀ ਇੱਕ ਵਾਰ ਐਡਰੈਸ ਹੋਰ ਬੋਲ ਦਿਓ ਬਾਈ।
98153 54630।
ਪਿੰਡ ਭੈਣੀ ਬਾਗਾ, ਜ਼ਿਲ੍ਹਾ ਮਾਨਸਾ ਹਨਾ।
ਹਾਂ ਜੀ।
ਤੇ ਬਾਕੀ ਬਾਈ ਨਾਲ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਜਿਹੜੇ ਭਰਾ ਨਵੀਆਂ ਨਵੀਆਂ ਵੀਡੀਓ ਵੇਖਣਾ ਚਾਹੁੰਦੇ ਆ। ਧੰਨਵਾਦ ਸਾਰੇ ਭਰਾਵਾਂ ਦਾ।